ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹਲਾ ਪੰਜਵਾਂ। ਹਰ ਜਨ ਸਿਮਰਹੁ ਹਿਰਦੈ ਰਾਮ, ਹਰ ਜਨ ਕੋ ਅਪਦਾ ਨਿਕਟ ਨਾ ਆਵੈ। ਪੂਰਨ ਦਾਸ ਕੇ ਕਾਮ। ਰਹਾਉ। ਕੋਟ ਬਿਘਨ ਬਿਨਸੈ ਹਰ ਸੇਵਾ, ਨਿਹਚਲ ਗੋਬਿੰਦ ਧਾਮ। ਭਗਵੰਤ ਭਗਤ ਕੋ ਭਉ ਕਿਛ ਨਾਹੀ, ਆਦਰ ਦੇਵਤ ਜਾਮ। ਤਜ ਗੋਪਾਲ ਆਨ ਜੋ ਕਰਨੀ, ਸੋਈ ਸੋਈ ਬਿਨਸਤ ਖਾਮ। ਚਰਨ ਕਮਲ ਹਿਰਦੇ ਗਹੁ ਨਾਨਕ, ਸੁਖ ਸਮੂਹ ਬਿਸ਼ਰਾਮ। ਤਜ ਗੋਪਾਲ ਆਨ ਜੋ ਕਰਨੀ, ਸੋਈ ਸੋਈ ਬਿਨਸਤ ਖਾਮ। ਚਰਨ ਕਮਲ ਹਿਰਦੇ ਗਹੁ ਨਾਨਕ, ਸੁਖ ਸਮੂਹ ਵਿਸ਼ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਸਤਿਗੁਰੂ ਜੀ ਨੇ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ। ਇਹ ਭਾਈ ਉਸ ਪਰਮੇਸ਼ਰ ਦੀ ਬੰਦਗੀ ਕਰ। ਜਿਹੜਾ ਪਰਮੇਸ਼ਰ ਦੀ ਬੰਦਗੀ ਕਰਦਾ ਨਾ, ਤੇ ਕੋਈ ਵੀ ਵਿਘਨ ਉਹਦੇ ਨੇੜੇ ਨਹੀਂ ਆਉਂਦਾ। ਸਤਿਗੁਰੂ ਜੀ ਦਾ ਹੁਕਮ ਹੈ, ਵਿਘਨ ਨਾ ਕੋਊ ਲਾਗਤਾ, ਗੁਰ ਪੈ ਅਰਦਾਸ, ਰਖਵਾਲਾ ਗੋਬਿੰਦ ਰਾਏ, ਭਗਤਨ ਕੀ ਰਾਸ।
ਇੱਕ ਗੁਰਮੁਖ ਪਿਆਰੇ ਦੀ ਸਾਖੀ ਕਿਸੇ ਵਿਦਵਾਨ ਨੇ ਸੁਣਾਈ। ਉਹ ਕਹਿਣ ਲੱਗਿਆ, ਉਹ ਇੱਕ ਕਿਰਤੀ ਬੰਦਾ ਬਣ, ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲਾ। ਉਹ ਰਾਤ ਨੂੰ 9, 9:15 ਵਜੇ ਜਦੋਂ ਘਰ ਦੇ ਕਾਰ ਵਿਹਾਰ ਨਿਬੇੜ ਲੈਂਦੇ ਆ, ਬੱਚਿਆਂ ਦਾ ਸਾਰੀ ਦਿਨ ਦੀ ਗੱਲਬਾਤ ਕਰਕੇ, ਤੇ ਉਹ ਕਹਿੰਦਾ ਮੈਂ 9:30 ਵਜੇ ਇਸ਼ਨਾਨ ਕਰ ਲੈਂਦਾ। 9:30 ਵਜੇ ਤੋਂ ਸਵੇਰੇ 5 ਵਜੇ ਤੱਕ ਕਹਿੰਦਾ ਮੈਂ ਨਿਤਨੇਮ ਕਰਦਾ। 5, 5:30 ਵੱਜ ਜਾਂਦੇ ਆ। ਤੇ ਕਹਿੰਦਾ ਮੇਰਾ ਨਿਤਨੇਮ ਮਸਾਂ ਹੀ ਪੂਰਾ ਹੁੰਦਾ ਹੈ। ਉਹ ਪਹਿਲਾਂ ਕਹਿੰਦਾ ਵੀ ਮੈਂ ਵਾਹਿਗੁਰੂ ਸਿਮਰਨ ਕਰਦਾ, ਜਿਹਦੇ ਵਿੱਚ ਤਕਰੀਬਨ 108 ਮਣਕਿਆਂ ਵਾਲੀਆਂ ਮਾਲਾਂ ਜਿਹੜੀਆਂ ਕਿੰਨੀਆਂ ਹੀ, ਉਹਦੇ ਤੇ ਮੂਲ ਮੰਤਰ ਦੇ ਪਾਠ ਤੇ ਸਿਮਰਨ ਕਰਦਾ। ਫਿਰ ਸੁਖਮਨੀ ਸਾਹਿਬ ਪੰਜਾਂ ਬਾਣੀਆਂ ਦਾ ਨਿਤਨੇਮ, ਆਸਾ ਜੀ ਦੀ ਵਾਰ ਦਾ ਪੂਰਾ ਨਿਤਨੇਮ। ਫਿਰ ਕਹਿੰਦਾ ਮੈਂ 50 ਪੱਤਰੇ ਸਹਿਜ ਪਾਠ ਜਿਹੜਾ ਰੱਖਿਆ ਪੋਥੀ ਤੋਂ, ਉਹ ਕਰਦਾ। ਜਦੋਂ 5:30 ਵੱਜ ਜਾਂਦੇ ਆ, ਉਦੋਂ ਤੱਕ ਮੇਰਾ ਨਿਤਨੇਮ ਹੋ ਜਾਂਦਾ ਹੈ। ਮੈਂ ਅਰਦਾਸ ਕਰਕੇ 6 ਵਜੇ ਸੌਂਦਾ ਸਵੇਰੇ ਤੇ 9 ਵਜੇ ਫਿਰ ਉੱਠ ਜਾਂਦਾ। ਉਹ ਕਹਿੰਦਾ ਮੇਰਾ ਰੂਟੀਨ ਬਣਿਆ ਹੋਇਆ ਹੈ। ਹੁਣ ਜਿਨ੍ਹਾਂ ਦੇ ਬੰਦਗੀ ਦਾ ਇਸ ਤਰ੍ਹਾਂ ਦਾ ਰੂਟੀਨ ਬਣ ਗਿਆ, ਤੇ ਸਤਿਗੁਰੂ ਕਲਗੀਧਰ ਪਿਤਾ ਦਾ ਉਹਨਾਂ ਦੇ ਸਿਰ ਤੇ ਹੱਥ ਹੈ। ਸਤਿਗੁਰੂ ਜੀ ਕਹਿੰਦੇ, ਤੂੰ ਜਿਉਂਦਾ ਉਦੋਂ ਤੱਕ ਹੈ ਜਦੋਂ ਤੱਕ ਪਰਮੇਸ਼ਰ ਦੀ ਬੰਦਗੀ ਕਰਦਾ ਹੈ। ਜੇ ਤੂੰ ਪਰਮੇਸ਼ਰ ਦੀ ਬੰਦਗੀ ਕਰਦਾ ਹੈ ਤੇ ਤੂੰ ਜਿਉਂਦੇ ਮਨੁੱਖਾਂ ਦੀ ਗਿਣਤੀ ਵਿੱਚ ਹੈ। ਜੇ ਬੰਦਗੀ ਨਹੀਂ ਕਰਦਾ ਤੇ ਪਰਮੇਸ਼ਰ ਦੇ ਦਰ ਤੋਂ ਤਾਂ ਤੂੰ ਉਸ ਦਿਨ ਤੋਂ ਮਰ ਚੁੱਕਿਆ ਹੈ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਹੱਥ ਬਿਲਕੁਲ ਸਾਡੇ ਨੇੜੇ ਹੈ, ਜਦੋਂ ਅਸੀਂ ਨਿਤਨੇਮ ਕਰਾਂਗੇ ਨਾ ਤੇ ਸਤਿਗੁਰੂ ਪਾਤਸ਼ਾਹ ਸਾਡਾ ਹੱਥ ਫੜਦੇ। ਉਹ ਕਹਿੰਦੇ, ਸਿੱਖਾ ਹੁਣ ਦੱਸ ਤੇਰਾ ਕਿਹੜਾ ਕਾਰਜ ਹੈ, ਉਹ ਹੁਣ ਮੇਰੀ ਜ਼ਿੰਮੇਵਾਰੀ ਹੈ, ਉਹ ਮੈਂ ਪੂਰਾ ਕਰਨਾ ਹੈ। ਗਿਣਤੀ ਮਿਣਤੀ ਨਾ ਕਰੋ ਵੀ ਅੱਜ ਮੈਂ ਪੰਜ ਬਾਣੀਆਂ ਦਾ ਨਿਤਨੇਮ ਕਰ ਲਿਆ, ਅੱਜ ਮੈਂ ਇੱਕ ਜਪਜੀ ਸਾਹਿਬ ਦਾ ਪਾਠ ਵੱਧ ਕਰ ਲਿਆ। ਇੱਕ ਵਾਰ ਨਾ ਕਿਸੇ ਨੇ ਪਰਮੇਸ਼ਰ ਨੂੰ ਕਹਿ ਦਿੱਤਾ, ਕਹਿਣ ਲੱਗਾ ਜੀ ਮੇਰਾ ਹਿਸਾਬ ਕਰ ਦਿਓ। ਜਿਵੇਂ ਆਮ ਲੇਬਰ ਵਾਲਾ ਬੰਦਾ, ਦਿਹਾੜੀਦਾਰ ਬੰਦਾ ਕਹਿ ਦਿੰਦਾ ਨਾ, ਮੇਰਾ ਹਿਸਾਬ ਕਰ ਦਿਓ। ਉਹ ਬੰਦਗੀ ਕਰਦਾ ਸੀ ਤੇ ਕਹਿਣ ਲੱਗਾ ਜੀ ਮੇਰਾ ਹਿਸਾਬ ਕਰੋ। ਪਰਮੇਸ਼ਰ ਕਹਿਣ ਲੱਗਾ ਕੋਈ ਗੱਲ ਨਹੀਂ, ਤੂੰ ਕਰੀ ਚੱਲ, ਬੰਦਗੀ ਕਰੀ ਚੱਲ। ਕਿਉਂਕਿ ਅਸੀਂ ਇਹ ਗੱਲ ਕਹਿਣੀ ਹੁੰਦੀ ਹੈ, ਪਾਤਸ਼ਾਹ ਇੰਨਾ ਕੁਛ ਕਰਕੇ ਨਾ, ਨਿਤਨੇਮ ਕਰਕੇ, ਸਭ ਕੁਛ ਕਰਕੇ, ਫਿਰ ਵੀ ਇਹੋ ਅਰਦਾਸ ਕਰਨੀ, ਪਾਤਸ਼ਾਹ ਸਾਡੇ ਲੇਖੇ ਵਾਲੇ ਕਾਗਜ਼ ਪਾੜ ਦਿਓ। ਦੇਖਿਓ ਕਿਤੇ, ਕਿਉਂਕਿ ਅਸੀਂ ਗੁਨਾਹ ਬਹੁਤ ਕਰਦੇ ਹਾਂ ਤੇ ਉਹਨਾਂ ਗੁਨਾਹਾਂ ਦੀ ਕਿਤੇ ਲਿਸਟ ਬਣੀ ਰਹਿ ਜਾਵੇ, ਉਹ ਪਾੜ ਦਿਓ ਤੁਸੀਂ ਲੇਖੇ ਵਾਲੇ ਕਾਗਜ਼। ਉਹ ਕਹਿਣ ਲੱਗਾ ਜੀ ਨਹੀਂ, ਤੁਸੀਂ ਮੇਰਾ ਹਿਸਾਬ ਕਰੋ, ਦੱਸੋ ਕਿ ਮੇਰੀ ਬੰਦਗੀ ਕਿੰਨੀ ਕੁ ਜਮ੍ਹਾਂ ਹੋ ਗਈ, ਮੇਰੇ ਪੁੰਨ, ਮੇਰੀ ਸੇਵਾ ਕਿੰਨੇ ਕੁ ਜਿਹੜੇ ਆ ਉਹ ਚੰਗੇ ਕੰਮ ਕਰਮ ਜਿਹੜੇ ਆ ਜਮ੍ਹਾਂ ਹੋ ਗਏ। ਭਗਵਾਨ ਨੇ ਉਹਨੂੰ ਫੇਰ ਕਿਹਾ, ਉਹ ਕਹਿਣ ਲੱਗੇ ਕੋਈ ਨਹੀਂ, ਤੂੰ 2-4 ਦਿਨ ਬਾਅਦ ਆਈਂ ਤੇ ਤੂੰ ਭਗਤੀ ਕਰ। ਉਹ ਫੇਰ ਕਹਿਣ ਲੱਗਾ ਨਹੀਂ ਜੀ ਮੇਰਾ ਹਿਸਾਬ ਕਰੋ, ਇੱਕ ਵਾਰੀ ਮੈਨੂੰ ਦੱਸੋ, ਮੈਨੂੰ ਪਤਾ ਤਾਂ ਲੱਗੇ ਵੀ ਇੰਨੀ ਕੁ ਬੰਦਗੀ ਜਮ੍ਹਾਂ ਹੋ ਗਈ। ਜਦੋਂ ਨਾ ਹਟਿਆ ਤਾਂ ਭਗਵਾਨ ਕਹਿਣ ਲੱਗਾ ਚੰਗਾ ਫਿਰ ਕੱਲ੍ਹ ਨੂੰ ਆ ਜਾਈਂ ਤੇ ਆਪਣਾ ਹਿਸਾਬ ਕਿਤਾਬ ਕਰਵਾ ਦੇ। ਜਦੋਂ ਆਇਆ ਤੇ ਭਗਵਾਨ ਨੇ ਪੁੱਛਿਆ, ਕਹਿਣ ਲੱਗਿਆ ਵੀ ਸੱਜਣਾ ਹਿਸਾਬ ਕਿਤਾਬ ਕਰਾਉਣਾ? ਕਹਿਣ ਲੱਗਿਆ ਹਾਂਜੀ। ਕਿੰਨਾ ਜਮ੍ਹਾਂ ਹੋ ਗਿਆ ਮੇਰਾ ਉਹ ਦੱਸੋ। ਉਹ ਕਹਿਣ ਲੱਗੇ ਜਿਹੜੇ ਪੱਥਰ ਤੇ ਤੂੰ ਬੈਠ ਕੇ ਭਗਤੀ ਕਰਦਾ ਨਾ, 7 ਸਾਲ ਤੋਂ ਉਸ ਪੱਥਰ ਦੇ ਉੱਤੇ ਬੈਠ ਕੇ ਤੂੰ ਭਗਤੀ ਕਰਦਾ। ਪਹਿਲਾਂ ਤਾਂ ਪੱਥਰ ਦਾ ਹਿਸਾਬ ਕਿਤਾਬ ਦੇ, ਲੇਖਾ ਦੇ। ਕਹਿੰਦੇ ਹੁਣ ਤੈਨੂੰ ਹਿਸਾਬ ਕਿਤਾਬ ਦੱਸ ਦਿੰਦੇ ਆ ਕਿ ਤੂੰ ਪੱਥਰ ਬਣੇਗਾ, 7 ਸਾਲ ਉਹ ਪੱਥਰ ਮਨੁੱਖੇ ਜਨਮ 'ਚ ਆ ਕੇ ਤੇਰੇ ਤੇ ਬੈਠੇਗਾ, ਫਿਰ ਹਿਸਾਬ ਕਿਤਾਬ ਬਰਾਬਰ ਹੋਊਗਾ। ਕਹਿਣ ਲੱਗਾ ਜੀ ਇਹ ਤਾਂ ਬਸ ਮਾਫ ਕਰ ਦਿਓ, ਰਹਿਣ ਦਿਓ ਹਿਸਾਬ ਕਿਤਾਬ ਨੂੰ। ਉਹ ਕਹਿਣ ਲੱਗੇ ਹੁਣ ਨਹੀਂ ਹੋਣੀ ਗੱਲ, ਹੁਣ ਤੂੰ ਹਿਸਾਬ ਕਿਤਾਬ ਵਾਲਾ ਰਜਿਸਟਰ ਖੁਲ੍ਹਾ ਲਿਆ, ਹੁਣ ਤੂੰ ਪੱਥਰ ਬਣੇਗਾ ਤੇ ਉਹ 7 ਸਾਲ ਮਨੁੱਖ ਬਣੂਗਾ, ਉਹ ਬੈਠੂਗਾ ਤੇਰੇ ਤੇ 7 ਸਾਲ, ਫਿਰ ਉਹ ਤੋਂ ਬਾਅਦ ਹਿਸਾਬ ਕਿਤਾਬ ਹੋਊਗਾ। ਕਹਿਣ ਲੱਗਾ ਜੀ ਮੈਨੂੰ ਤਾਂ ਲੇਖੇ ਦੀ ਲੋੜ ਹੀ ਨਹੀਂ, ਤੁਸੀਂ ਆਪਣੇ ਕੋਲੇ ਰੱਖੋ, ਬਸ ਕਿਰਪਾ ਕਰ ਦਿਓ, ਮੇਰੇ ਤਾਂ ਲੇਖੇ ਵਾਲੇ ਕਾਗਜ਼ ਪਾੜ ਦਿਓ, ਮੈਂ ਨਹੀਂ ਹਿਸਾਬ ਕਿਤਾਬ ਕਰਨਾ ਮੁੜ ਕੇ ਕਦੇ।
ਗੁਰੂ ਪਿਤਾ, ਗੁਰੂ ਮਾਤਾ ਇੱਕ ਅਸੀਸ ਦਿੰਦੇ ਆ ਆਪਣੇ ਸੇਵਕ ਨੂੰ। ਪੂਤਾ ਮਾਤਾ ਕੀ ਅਸੀਸ ਨਿਮਖ ਨਾ ਵਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਗੁਰੂ ਮਾਤਾ ਅਸੀਸ ਦਿੰਦਾ ਕਿ ਕਦੇ ਵੀ ਤੈਨੂੰ ਪਰਮੇਸ਼ਰ ਨਾ ਵਿਸਰੇ। ਚੰਗੇ ਮਾਂ-ਬਾਪ ਕਹਿੰਦੇ ਨੇ ਉੱਠਣ ਵੇਲੇ, ਬਾਹਲੀਆਂ ਬੁੜੀਆਂ ਤਾਂ ਬੀਬੀਆਂ ਸਵੇਰੇ ਜਦੋਂ ਬੱਚਿਆਂ ਨੂੰ ਉਠਾਉਂਦੀਆਂ, ਆਪ ਲੇਟ ਹੁੰਦੀਆਂ ਤੇ ਪੰਜ ਸੱਤ ਗਾਲਾਂ ਉਹਨੂੰ ਕੱਢੀਆਂ, ਪੰਜ ਸੱਤ ਵੈਨ ਵਾਲੇ ਨੂੰ ਕੱਢਣੀਆਂ, ਉਹ ਆ ਜਾਊਗਾ ਵਿਹੜੇ ਬੈਠੇ ਵਾਲਾ, ਪੰਜ ਚਾਰ ਬੱਚੇ ਦੇ ਪਿਤਾ ਨੂੰ ਕੱਢਣੀਆਂ, ਤੂੰ ਇੱਥੇ ਸੁੱਤਾ ਪਿਆ, ਬੱਚੇ ਨੂੰ ਤਿਆਰ ਕਰ ਦੇ। ਜਿਹੜੀਆਂ ਸਿਆਣੀਆਂ ਮਾਵਾਂ ਨਾ, ਉਹ ਸਵੇਰੇ ਉੱਠ ਕੇ ਬੱਚੇ ਨੂੰ ਕਹਿਣਗੀਆਂ, ਉੱਠ ਬੇਟਾ, ਤੈਨੂੰ ਵਾਹਿਗੁਰੂ ਚਿੱਤ ਆਵੇ। ਪੁਰਾਣੇ ਸਮੇਂ ਦੇ ਵਿੱਚ ਨਾ, ਜਦੋਂ ਕਿਸੇ ਬਜ਼ੁਰਗ ਨੂੰ ਪੈਰੀਂ ਹੱਥ ਲਾਉਂਦੇ ਸੀ, ਸਤਿਕਾਰ ਕਰਦੇ, ਤੇ ਉਹ ਬਜ਼ੁਰਗ ਫਿਰ ਅਸੀਸ ਦਿੰਦਾ ਸੀ। ਅੱਜ ਮਾਂ ਦਾ ਸੁਭਾਅ ਕੈਸਾ ਬਣ ਗਿਆ, ਬੱਚਾ ਸਕੂਲ ਪੜ੍ਹਨ ਗਿਆ ਹੈ, ਉਹਨੂੰ ਪੈਨਸਲ ਲੈ ਕੇ ਦਿੱਤੀ ਹੈ, ਪੈਨ ਲੈ ਕੇ ਦਿੱਤਾ ਹੈ। 2, 4, 5 ਦਿਨ ਬਾਅਦ ਜਦੋਂ ਉਹਦਾ ਬਸਤਾ ਦੇਖਿਆ ਕਿ ਉਹਦੇ ਬਸਤੇ ਦੇ ਵਿੱਚ ਨਾ ਕੋਈ 40-50 ਰੁਪਈਆਂ ਦਾ ਪੈਨ ਹੈ। ਮਾਂ ਨੇ ਦੇਖਿਆ, ਕਹਿਣ ਲੱਗੀ, ਪੁੱਤਰਾ, ਆਹ ਪੈਨ ਕਿੱਥੋਂ ਲਿਆ? ਜਿਹੜੀ ਚੰਗੀ ਮਾਂ ਸੀ ਨਾ, ਜਿਹਨੇ ਪੁੱਤ ਨੂੰ ਚੰਗੀ ਸਿੱਖਿਆ ਦੇਣੀ ਸੀ, ਉਹ ਕਹਿਣ ਲੱਗਾ, ਜੀ ਮੇਰਾ ਪੈਨ ਕਿਤੇ ਡਿੱਗ ਪਿਆ ਸੀ ਤੇ ਮੈਂ ਫਲਾਨੇ ਬੱਚੇ ਦਾ ਚੱਕ ਲਿਆ। ਕਹਿਣ ਲੱਗੀ, ਅੱਗੇ ਤੋਂ ਨਹੀਂ ਕੰਮ ਕਰਨਾ। ਆਹ ਪੈਨ ਜਿੱਥੋਂ ਲਿਆਇਆ ਉਹਦਾ ਮੋੜ ਕੇ ਆ, ਤੈਨੂੰ ਪਤਾ ਵੀ ਤੂੰ ਕਿੱਥੋਂ, ਕਿਹਦਾ ਚੱਕਿਆ। ਤੂੰ ਆਪਦੀ ਚੀਜ਼ ਸੰਭਾਲ ਕੇ ਰੱਖ, ਕਿਸੇ ਦੀ ਚੋਰੀ ਨਹੀਂ ਕਰਕੇ ਲਿਆਉਣੀ। ਬੱਚੇ ਦੇ ਮਨ ਵਿੱਚ ਗੱਲ ਵਸ ਗਈ ਕਿ ਮੇਰੇ ਮਾਂ-ਬਾਪ ਚੋਰੀ ਨੂੰ ਚੰਗਾ ਨਹੀਂ ਸਮਝਦੇ। ਇੱਕ ਮਾਂ ਉਹ ਜਿਹਨੇ ਬੱਚੇ ਦੇ ਝੋਲੇ 'ਚ ਪੈਨ ਦੇਖਿਆ ਕਿਸੇ ਦਾ, ਕਹਿਣ ਲੱਗਿਆ, ਆਹ ਤਾਂ ਬਹੁਤ ਵਧੀਆ, ਤੂੰ ਵਧੀਆ ਕੀਤਾ ਤਾਂ ਉਹਦਾ ਪੈਨ ਚੱਕ ਲਿਆ, ਇਹ ਤਾਂ ਬੜਾ ਮਹਿੰਗਾ ਪੈਨ ਹੈ। ਉਹਨੇ ਦੂਜੇ ਦਿਨ ਹੋਰ ਚੱਕ ਲਿਆ। ਆਖਰ ਕੀ ਹੋਇਆ, ਕਰਦਾ ਕਰਦਾ ਇੱਕ ਦਿਨ ਉਹ ਵੱਡੇ ਵੱਡੇ ਬੈਂਕਾਂ 'ਚ ਡਾਕਾ ਮਾਰਨ ਲੱਗ ਪਿਆ। ਜਿਹੋ ਜਿਹੀ ਮਾਂ ਨੇ ਸਿੱਖਿਆ ਦਿੱਤੀ ਨਾ, ਪੁੱਤ ਤੇ ਅਸਰ ਹੋ ਗਿਆ। ਫਿਰ ਕੀ ਹੈ, ਸਾਰੇ ਦਾ ਸਾਰਾ ਟੱਬਰ ਅੰਦਰ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਨੀਹਾਂ 'ਚ ਖੜ੍ਹੇ ਹੋਏ ਇਹੋ ਗੱਲ ਕਹਿ ਰਹੇ ਸਨ, ਮਾੜੀ ਸਿੱਖਿਆ ਨਾ ਲਿਓ। ਸਾਡੀ ਦਾਦੀ ਨੇ ਨਾ ਸਾਨੂੰ ਉਹਨਾਂ ਮਹਾਨ ਸ਼ਹੀਦਾਂ ਦੀਆਂ ਸਿੱਖਿਆਵਾਂ ਤੇ ਸਾਖੀਆਂ ਸੁਣਾ ਸੁਣਾ ਕੇ ਸਾਨੂੰ ਸਮਝਾਇਆ ਹੈ। ਇਸ ਵਾਸਤੇ ਅਸੀਂ ਸ਼ਹੀਦ ਹੋਣ ਲਈ ਤਿਆਰ ਹਾਂ। ਸਾਨੂੰ ਪਤਾ ਸਾਡੀ ਮਾਂ ਜਦੋਂ ਅਸੀਂ ਸ਼ਹੀਦੀ ਪਾ ਜਾਵਾਂਗੇ ਨਾ, ਤੇ ਉਹ ਮਾਂ ਕਹੂਗੀ ਵੀ, ਉਹਨੂੰ ਮਾਣ ਹੋਊਗਾ ਦਾਦੀ ਨੂੰ ਸਾਡੀ ਨੂੰ ਕਿ ਮੇਰੇ ਪੋਤਰੇ ਉਹਨਾਂ ਨੇ ਚੰਗੀ ਸਿੱਖਿਆ ਤੇ ਅਮਲ ਕੀਤਾ ਹੈ। ਜੇ ਅਸੀਂ ਮੁੜ ਕੇ ਜਾਵਾਂਗੇ ਨਾ, ਸਾਨੂੰ ਸ਼ਾਬਾਸ਼ ਨਹੀਂ ਦੇਵੇਗੀ। ਜੇ ਅਸੀਂ ਵਜੀਦੇ ਦੀ ਗੱਲ ਮੰਨ ਕੇ ਵਾਪਸ ਚਲੇ ਜਾਵਾਂਗੇ, ਸਾਡੀ ਮਾਂ ਕਦੇ ਸਾਨੂੰ ਐਉਂ ਨਹੀਂ ਕਹੂਗੀ ਵੀ ਤੁਸੀਂ ਬਹੁਤ ਵਧੀਆ ਕੀਤਾ, ਆਪਣੀ ਜਾਨ ਬਚਾ ਲਈ। ਉਹ ਤਾਂ ਸਾਨੂੰ ਫਟਕਾਰਾਂ ਪਾਊਗੀ। ਉਹਨੇ ਕਿਹਾ ਵੀ ਸ਼ਹੀਦੀਆਂ ਪਾਉਣ ਵਾਸਤੇ ਤਿਆਰ ਰਹੋ, ਅਸੀਂ ਚੰਗੀ ਸਿੱਖਿਆ ਗ੍ਰਹਿਣ ਕੀਤੀ ਹੈ ਤੇ ਤਾਂ ਹੀ ਸ਼ਹੀਦੀਆਂ ਪਾਈਆਂ। ਇਸ ਕਰਕੇ ਚੰਗੇ ਗੁਣਾਂ ਦੇ ਧਾਰਨੀ ਹੋ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ, ਆਪਾਂ ਫੋਟੋਆਂ ਦੇਖਦੇ ਹਾਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਹੱਥ 'ਚ, ਇੱਕ ਹੱਥ 'ਚ ਪੂਰੀ ਹੈ ਤੇ ਦੂਜੇ ਹੱਥ ਵਿੱਚ ਕੋਧਰੇ ਦੀ ਰੋਟੀ ਹੈ। ਉਹ ਇਹ ਤੇ ਫੋਟੋ ਮਨੋਂ ਘੜਤ ਹੈ, ਗੁਰੂ ਨਾਨਕ ਸਾਹਿਬ ਜੀ ਦੀ ਅਸਲੀ ਫੋਟੋ ਨਹੀਂ। ਅਸਲੀ ਤੇ ਸਤਿਗੁਰੂ ਜੀ ਕਹਿੰਦੇ, ਗੁਰ ਕੀ ਮੂਰਤ ਹਿਰਦੇ ਧਿਆਨ, ਹਿਰਦੇ ਦੇ ਵਿੱਚ ਸ਼ਬਦ ਨੂੰ ਵਸਾਉਣਾ, ਇਹੀ ਗੁਰੂ ਕੀ ਮੂਰਤ ਹੈ। ਉਹ ਅਸਲੀਅਤ ਤੌਰ ਤੇ ਸਤਿਗੁਰੂ ਜੀ ਨੇ ਕੋਈ ਉਹ ਕੋਧਰੇ ਦੀ ਰੋਟੀ ਤੇ ਹੱਥ 'ਚ ਫੜ ਕੇ ਖੂਨ ਕੱਢਣ ਵਾਸਤੇ ਤੇ ਦੁੱਧ ਕੱਢਣ ਵਾਸਤੇ ਨਹੀਂ ਉੱਥੇ ਗਏ ਸੀ। ਸਤਿਗੁਰੂ ਜੀ ਨੇ ਉਹਨਾਂ ਨੂੰ ਸਮਝਾਉਣਾ ਸੀ ਕਿ ਆਹ ਜਿਹੜੀ ਤੂੰ ਲੋਕਾਂ ਦਾ ਖੂਨ ਚੂਸ ਰਿਹਾ ਨਾ, ਇਹਦੇ ਵਿੱਚ ਗਰੀਬਾਂ ਦਾ ਖੂਨ ਹੈ ਇਹਨਾਂ ਪੂੜੀਆਂ 'ਚ, ਲੋਕਾਂ ਦੀ ਮਿਹਨਤ ਦੀ ਕਮਾਈ ਹੜਪਦਾ, ਤੇ ਆਹ ਜਿਹੜਾ ਦਸਾਂ ਨਹੁੰ ਦੀ ਕਿਰਤ ਕਰਦਾ, ਇਹ ਦੁੱਧ ਵਰਗੀ ਹੈ ਕਮਾਈ। ਉਹਨਾਂ ਨੂੰ ਸਮਝਾਇਆ ਸੀ, ਨਾ ਕਿ ਉੱਥੇ ਕੋਈ ਪੂੜੀ ਨਿਚੋੜ ਕੇ ਉਹਨਾਂ ਨੇ ਵਿੱਚੋਂ ਖੂਨ ਕੱਢਣਾ ਸੀ, ਕਿਉਂਕਿ ਸਤਿਗੁਰੂ ਜੀ ਦੇ ਕਰਾਮਾਤ ਦੇ ਵੈਸੇ ਵਿਰੋਧੀ ਸੀ। ਫਿਰ ਇਹ ਕਰਾਮਾਤ ਹੋ ਗਈ ਵੀ ਘਿਓ ਵਾਲੀ ਪੂੜੀ ਚੋਂ ਖੂਨ ਨਿਚੋੜ ਕੇ ਦਿਖਾਉਣਾ। ਉਹਨਾਂ ਨੇ ਉਹਨਾਂ ਨੂੰ ਸਮਝਾਇਆ ਸੀ ਮਲਕ ਭਾਗੋ ਨੂੰ ਵੀ ਜਿਹੜਾ ਕੁਛ ਤੂੰ ਕਰ ਰਿਹਾ ਨਾ, ਇੱਕ ਗਰੀਬ ਹੈ, ਉਹਨੇ ਦਿਹਾੜੀ ਕੀਤੀ ਹੈ, ਉਹਨੇ ਘਰ ਇਹਦਾ ਰਾਸ਼ਨ ਲੈ ਕੇ ਜਾਣਾ ਸੀ, ਉਹ ਰਾਸ਼ਨ ਬੱਚਿਆਂ ਨੇ ਖਾਣਾ ਸੀ ਤੇ ਉਹਨਾਂ 'ਚ ਖੂਨ ਬਣਨਾ ਸੀ, ਉਹ ਖੂਨ ਤੇ ਤੂੰ ਚੂਸ ਲਿਆ, ਉਹਨਾਂ ਦੀ ਕਮਾਈ ਹੜੱਪ ਗਿਆ। ਇਹ ਸਿੱਖਿਆ ਦਿੱਤੀ ਸੀ, ਨਾ ਕਿ ਉਹਦੇ ਚੋਂ ਕੋਈ ਖੂਨ ਕੱਢਿਆ ਸੀ।
ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਉਹ ਸਾਡੇ ਪਰਮੇਸ਼ਰ ਜਿਹੜਾ ਨਾ ਸਾਡੀ ਪਾਲਣਾ ਕਰਦਾ ਹੈ। ਤੁਸੀਂ ਹੁਣ ਦੇਖੋ, ਜੇ ਮੱਝ ਲਿਆਵੇ ਨਾ ਕੋਈ, ਉਹਨੂੰ ਦਾਣਾ ਪਾਈ ਜਾਵੇ, ਉਹਨੂੰ ਖਲ ਪਾਵੇ, ਉਹਨੂੰ ਵੜੇਵੇਂ ਪਾਵੇ ਤੇ ਦੁੱਧ ਨਾ ਦੇਵੇ, ਤੇ ਫਿਰ ਉਹ 4 ਦਿਨ ਦੇਖੂਗਾ, ਚਾਰ ਮਾਰੂਗਾ ਡੰਡੇ, ਘਰ ਤੋਂ ਬਾਹਰ ਕੱਢ ਦੂਗਾ। ਚੋਰੀ ਦੀ ਮੱਝ ਦਾ ਦੁੱਧ ਪੀ ਕੇ ਭਲਵਾਨ ਨਹੀਂ ਬਣਿਆ ਜਾਂਦਾ, ਇਹ ਗੱਲ ਯਾਦ ਰੱਖਿਓ। ਜੇ ਕੋਈ ਬੰਦਾ ਇਹ ਕਹੇ ਨਾ ਵੀ ਮੱਝ ਚੋਰੀ ਕਰ ਲਿਆਵੇ, ਉਹਦਾ ਦੁੱਧ ਪੀ ਪੀ ਕੇ ਭਲਵਾਨ ਬਣ ਜਾਊ, ਭਲਵਾਨ ਨਹੀਂ ਬਣਦਾ। ਬੇਈਮਾਨੀਆਂ ਦੇ ਨਾਲ ਇਕੱਠਾ ਕੀਤਾ ਹੋਇਆ ਪੈਸਾ ਜਿਹੜਾ ਨਾ, ਉਹ ਕਿਸੇ ਨੂੰ ਚਾਰ ਚੰਨ ਨਹੀਂ ਲਾਉਂਦਾ। ਉਹ ਤਾਂ ਫਿਰ ਮਿੱਤਰੋ ਹੌਲੀ ਹੌਲੀ ਹੋਰਾ ਲੱਗਦਾ ਤੇ ਠਾਹ ਨੂੰ ਤੁਰਿਆ ਹੁੰਦਾ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਬਸ ਤੂੰ ਪਰਮੇਸ਼ਰ ਦੀ ਬੰਦਗੀ ਕਰ। ਉਹ ਗੁਰਮੁਖ ਭਗਤ ਕਬੀਰ ਜੀ ਵਰਗੇ, ਭਗਤ ਰਵਿਦਾਸ ਜੀ ਵਰਗੇ, ਉਹ ਮਹਾਂਪੁਰਸ਼ ਭਗਤ ਨਾਮਦੇਵ ਜੀ ਵਰਗੇ, ਅਨੇਕਾਂ ਹੀ ਜਿਹੜੇ ਭਗਤ ਜਿਨ੍ਹਾਂ ਨੇ ਬੰਦਗੀ ਕੀਤੀ ਹੈ, ਪਰਮੇਸ਼ਰ ਦੀ ਭਗਤੀ ਕੀਤੀ ਹੈ, ਅੱਜ ਸੰਸਾਰ ਉਹਨਾਂ ਦਾ ਨਾਮ ਮਾਨ ਤੇ ਸਤਿਕਾਰ ਨਾਲ ਲੈਂਦਾ ਹੈ। ਜਿਨ੍ਹਾਂ ਨੂੰ ਲੋਕ ਇਹ ਕਹਿੰਦੇ ਸੀ ਨਾ ਵੀ ਸ਼ੂਦਰ ਹੈ, ਮੰਦਰ 'ਚ ਨਾ ਵੜਨ ਦੇਣਾ, ਖੂਹ 'ਤੇ ਪਾਣੀ ਨਾ ਭਰਨ ਦੇਣਾ, ਅੱਜ ਉਹਨਾਂ ਨੂੰ ਲੋਕ ਸਤਿਕਾਰ ਨਾਲ, ਮਨੂਵਾਦੀ ਲੋਕਾਂ ਨੇ ਇਹ ਗੱਲ ਲੋਕਾਂ ਦੇ ਅੰਦਰ ਭਰ ਦਿੱਤੀ ਸੀ ਕਿ ਇਹ ਤਾਂ ਨੀਵੀਂ ਜਾਤੀ ਦੇ ਹੈ, ਇਹਨਾਂ ਨੂੰ ਘਰੇ ਨਾ ਵੜਨ ਦਿਓ, ਇਹਨਾਂ ਨੂੰ ਚੌਂਕੇ 'ਤੇ ਨਾ ਚੜ੍ਹਨ ਦਿਓ। ਅੱਜ ਉਹੀ ਬੰਦੇ ਕਮਾਈਆਂ ਕਰ ਕਰਕੇ ਉਹਨਾਂ ਨੂੰ ਦੇ ਰਹੇ ਨੇ, ਉਹਨਾਂ ਦੇ ਹੱਥੋਂ ਖਾ ਵੀ ਰਹੇ ਨੇ। ਉਹਨਾਂ ਦਾ ਨਾਂ ਲੋਕ ਬੜੇ ਸਤਿਕਾਰ ਨਾਲ ਲੈਂਦੇ ਆ, ਕਿਉਂਕਿ ਉਹਨਾਂ ਨੇ ਪਰਮੇਸ਼ਰ ਦੀ ਭਗਤੀ ਕੀਤੀ ਹੈ। ਤੇ ਰਾਜੇ ਮਹਾਰਾਜੇ ਵੀ ਉਦੋਂ ਟਾਈਮ ਤੇ ਹੋਏ ਹੋਣਗੇ, ਕੋਈ ਯਾਦ ਕਰਦਾ ਉਹਨਾਂ ਨੂੰ? ਇਸ ਵਾਸਤੇ ਸਤਿਗੁਰੂ ਜੀ ਕਹਿੰਦੇ ਨੇ, ਪਰਮੇਸ਼ਰ ਦੀ ਬੰਦਗੀ ਕਰ। ਅੱਜ ਦੇ ਹੁਕਮ ਵਿੱਚ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਇੱਕ ਵਾਰ ਮਨ ਬਿਰਤੀਆਂ ਨੂੰ ਪਾਤਸ਼ਾਹ ਜੀ ਚਰਨਾਂ ਨਾਲ ਜੋੜੋ, ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੈਤਸਰੀ ਮਹੱਲਾ ਪੰਜਵਾਂ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਉਹ ਜੈਤਸਰੀ ਰਾਗ ਦਾ ਸ਼ਬਦ ਹੈ।
ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਉਹਨਾਂ ਦੀ ਰਚਨਾ ਚੋਂ ਉਚਾਰਨ ਹੋਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ। ਜੈਤਸਰੀ ਮਹੱਲਾ ਪੰਜਵਾਂ। ਹਰ ਜਨ ਸਿਮਰਹੁ ਹਿਰਦੈ ਰਾਮ। ਸਤਿਗੁਰੂ ਜੀ ਕਹਿੰਦੇ, ਹਰੀ ਦੇ ਪਿਆਰਿਓ, ਪਰਮੇਸ਼ਰ ਦੀ ਬੰਦਗੀ ਕਰੋ। ਮਨ ਕਰਕੇ ਹਿਰਦੇ ਵਿੱਚੋਂ ਨਾ ਪਰਮੇਸ਼ਰ ਦਾ ਨਾਮ ਉਚਾਰਨ ਕਰੋ। ਹਰ ਜਨ ਕੋ ਆਪਦਾ ਨਿਕਟ ਨਾ ਆਵੈ, ਪੂਰਨ ਦਾਸ ਕੇ ਕੰਮ। ਹਰੀ ਦੇ ਜਨ ਦੇ ਕੋਈ ਵਿਘਨ ਨੇੜੇ ਨਹੀਂ ਆਉਂਦਾ ਤੇ ਉਹਦੇ ਸਾਰੇ ਕਾਰਜ ਪਰਮੇਸ਼ਰ ਆਪ ਪੂਰੇ ਕਰਦਾ। ਜੈ ਜੈ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੇ। ਸੇਵਕ ਕੋ ਨਿਕਟੀ ਹੋਏ ਦਿਖਾਵੇ। ਕਹਿੰਦੇ ਐ ਨੇੜਿਓਂ ਦਰਸ਼ਨ ਦਿੰਦਾ ਜਾ ਕੇ। ਜੋ ਜੋ ਕਹੇ ਠਾਕੁਰ ਪੈ ਸੇਵਕ ਤਤਕਾਲ ਹੋਇਆ। ਕਹਿੰਦੇ ਤਤਕਾਲ ਨਾ ਆਪਾਂ ਟਿਕਟ ਬੁੱਕ ਕਰਾਉਂਦੇ ਨਾ ਕੋਈ ਕਾਰਜ, ਆਪਾਂ ਕਹਿੰਦੇ ਤਤਕਾਲ ਤੁਰੰਤ ਇਹ ਕੰਮ ਹੋ ਜਾਂਦਾ। ਤਤਕਾਲ ਤੁਰੰਤ ਉਹ ਕੰਮ ਪਰਮੇਸ਼ਰ ਕਰਕੇ ਦਿੰਦਾ ਉਹਦਾ, ਜਿਹੜਾ ਪਰਮੇਸ਼ਰ ਦੀ ਬੰਦਗੀ ਕਰਦਾ ਹੈ। ਉਹਦੇ ਸਾਰੇ ਕੰਮਾਂ ਦੀ ਜ਼ਿੰਮੇਵਾਰੀ ਪਰਮੇਸ਼ਰ ਦੀ ਹੈ। ਰਹਾਉ। ਕੋਟ ਬਿਗਨ ਬਿਨਸੈ ਹਰ ਸੇਵਾ, ਨਿਹਚਲ ਗੋਬਿੰਦ ਧਾਮ। ਕਰੋੜਾਂ ਜਨਮਾਂ ਦੇ ਜਿਹੜੇ ਵਿਘਨ ਹੈ, ਕਰੋੜਾਂ ਵਿਘਨ ਜਿਹੜੇ ਉਹ ਨਾਸ ਹੋ ਜਾਂਦੇ। ਨਿਹਚਲ ਗੋਬਿੰਦ ਧਾਮ, ਕਹਿੰਦੇ ਉਹਨੂੰ ਪਰਮੇਸ਼ਰ ਦੇ ਘਰ ਵਿੱਚ ਥਾਂ ਮਿਲ ਜਾਂਦਾ ਹੈ। ਗੋਬਿੰਦ ਹੁੰਦਾ ਹੈ ਗੋ ਧਰਤੀ ਤੇ ਬਿੰਦ ਹੁੰਦਾ ਉਹਨੂੰ ਪਾਲਣ ਵਾਲਾ। ਭਗਵੰਤ ਭਗਤ ਕੋ ਭਉ ਕਿਛ ਨਾਹੀ, ਆਦਰ ਦੇਵਤ ਜਾ। ਕਹਿੰਦੇ ਭਗਤੀ ਕਰਨ ਵਾਲੇ ਪਰਮੇਸ਼ਰ ਦੇ ਪਿਆਰੇ ਨੂੰ ਨਾ ਕਿਸ ਤਰ੍ਹਾਂ ਦਾ ਕੋਈ ਡਰ ਨਹੀਂ ਹੁੰਦਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਇੱਕ ਪੰਕਤੀ ਲਿਖੀ ਹੈ। ਉਹ ਕਹਿੰਦੇ, ਭੈ ਕਾਹੂ ਕੋ ਦੇਤ ਨੈ, ਨਾ ਭੈ ਮਾਨਤ ਆਨ। ਕਹਿੰਦੇ ਨਾ ਮੈਂ ਕਿਸੇ ਨੂੰ ਡਰ ਦੇਣਾ ਹੈ ਤੇ ਨਾ ਮੈਂ ਕਿਸੇ ਦਾ ਡਰ ਮੰਨਣਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕਹਿੰਦੇ, ਮੈਂ ਕਿਸੇ ਨੂੰ ਡਰਾਉਣ ਨਹੀਂ ਆਇਆ। ਭੈ ਕਾਹੂ ਕੋ ਦੇਤ ਨਾ, ਨਾ ਭੈ ਮਾਨਤ ਆਨ, ਨਾ ਮੈਂ ਕਿਸੇ ਦਾ ਡਰ ਮੰਨਦਾ। ਉਹ ਕਹਿਣ ਲੱਗੇ ਮੌਤ ਲਈ ਤਿਆਰ ਹੋ? ਕਹਿੰਦੇ ਕੋਈ ਗੱਲ ਨਹੀਂ, ਇਹ ਤਾਂ ਆਉਣੀ ਹੈ, ਅੱਜ ਨਹੀਂ ਤੇ ਕੱਲ੍ਹ ਆਉਣੀ ਹੈ। ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦੇ ਪਿਆਰੇ ਨੂੰ ਕਿਸੇ ਦਾ ਕੋਈ ਡਰ ਨਹੀਂ। ਤੇ ਇੱਥੋਂ ਤੱਕ ਵੀ ਜਿਹੜੇ ਮੌਤ ਦਾ ਸੁਨੇਹਾ ਲੈ ਕੇ ਆਉਣੇ ਜਮ ਆਉਂਦੇ ਆ ਨਾ, ਉਹ ਵੀ ਹੱਥ ਜੋੜ ਕੇ ਖਲੋ ਜਾਂਦੇ, ਜੀ ਤੁਹਾਨੂੰ ਪਰਮੇਸ਼ਰ ਨੇ ਬੁਲਾਇਆ ਤੇ ਲੈ ਕੇ ਜਾਣਾ। ਇਉਂ ਨਹੀਂ ਕਹਿੰਦੇ ਹੁਣ ਕੋਈ ਬੰਦਾ ਚੰਗਾ ਹੀ ਪੈਸੇ ਵਾਲਾ, ਮਾਨ ਸਤਿਕਾਰ ਵਾਲਾ ਹੋਵੇ ਨਾ, ਤੇ ਪੁਲਿਸ ਵਾਲੇ ਘਰ ਦੇ ਅੰਦਰ ਨਹੀਂ ਆਉਂਦੇ, ਤੇ ਜੇ ਕੋਈ ਮਾੜਾ ਮੋਟਾ ਅਮਲੀ ਹੋਵੇ ਤੇ ਘੜੀਸ ਕੇ ਲੈ ਜਾਂਦੇ ਆ। ਇਸ ਕਰਕੇ ਉੱਥੇ ਜਿਹੜੀ ਮੌਤ ਦਾ ਸੁਨੇਹਾ ਲੈ ਕੇ ਆਉਣ ਵਾਲੇ ਜੰਮ ਆ ਨਾ, ਉਹ ਵੀ ਬਾਹਰ ਖੜਾਉਂਦੇ ਆ ਤੇ ਉਹ ਆ ਕੇ ਸੁਨੇਹਾ ਦਿੰਦੇ ਆ ਵੀ ਤੁਹਾਨੂੰ ਅਕਾਲ ਪੁਰਖ ਨੇ ਚੇਤੇ ਕੀਤਾ ਤੇ ਸਾਨੂੰ ਭੇਜਿਆ, ਕੀ ਹੁਕਮ ਹੈ ਜੀ? ਉਹਨੂੰ ਉਹ ਜੰਮ ਵੀ ਆਦਰ ਦਿੰਦੇ ਨੇ। ਤਜ ਗੋਪਾਲ ਆਨ ਜੋ ਕਰਨੀ ਸੋਈ ਸੋਈ ਬਿਨਸਤ ਕਾਮ। ਪਰਮੇਸ਼ਰ ਨੂੰ ਛੱਡ ਕੇ ਜਿਹੜੇ ਹੋਰ ਐਵੇਂ ਨਿੰਦਿਆ, ਚੁਗਲੀ, ਬੇਈਮਾਨੀ, ਠੱਗੀ ਕਰਨੀ ਹੈ, ਸਤਿਗੁਰੂ ਜੀ ਕਹਿੰਦੇ ਘਾਟੇ ਵਾਲਾ ਵਪਾਰ ਹੈ। ਖਾਮੀਆਂ, ਘਾਟਾ। ਚਰਨ ਕਮਲ ਹਿਰਦੇ ਗਉ ਨਾਨਕਾ ਸੁਖ ਸਮੂਹ ਵਿਸ਼ਰਾਮ। ਕਹਿੰਦੇ ਪਰਮੇਸ਼ਰ ਦੇ ਕਮਲ ਵਰਗੇ ਚਰਨਾਂ ਦਾ ਪਿਆਰ ਹਿਰਦੇ ਵਿੱਚ ਵਸਾ ਲੈ ਨਾਨਕਾ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਹਿ ਰਹੇ ਨੇ, ਸੁਖ ਸਮੂਹ ਵਿਸ਼ਰਾਮ, ਸਾਰੇ ਸੁੱਖਾਂ ਦਾ ਟਿਕਾਣਾ ਪਰਮੇਸ਼ਰ ਦੇ ਚਰਨ ਹੈ। ਇਸ ਕਰਕੇ ਪਰਮੇਸ਼ਰ ਦੀ ਬੰਦਗੀ ਕਰ, ਸਿਮਰਨ ਕਰਿਆ ਕਰ, ਅਰਦਾਸ ਕਰ ਉਸ ਮਾਲਕ ਦੇ ਚਰਨਾਂ ਵਿੱਚ, ਤਾਂ ਕਿ ਮਾਲਕ ਕਿਰਪਾ ਕਰੇ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖੇ, ਭੁੱਲਾਂ ਚੁੱਕਾਂ ਦੀ ਖਿਮਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ ਆਨੰਦ।